ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Beauty Salon Dhuri ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਣੇ Kaur Sandhu Boutique and Beauty Salon Dhuri Barnala road ਦੇ ਉੱਪਰ ਹੈ ਆਪਣਾ ਬੁਟੀਕ, ਜਿੱਥੋਂ ਆਪਾਂ ਜਿਹੜਾ ਹੈਗਾ ਤੁਹਾਡੇ ਨਾਲ ਕੱਪੜੇ ਦੀ ਵੀਡੀਓ ਸ਼ੇਅਰ ਕਰ ਰਹੇ ਹਾਂ। ਉੱਪਰ ਅਸੀਂ ਆਪਣਾ ਜਿਹੜਾ ਹੈਗਾ ਨੰਬਰ ਵੀ ਦੇ ਦਾਂਗੇ, ਤੁਸੀਂ ਕੋਈ ਗੱਲ ਵਗੈਰਾ ਕਰਨੀ ਹੈ ਤਾਂ ਕਰ ਸਕਦੇ ਹੋ। ਕੋਈ ਵੀ ਕੱਪੜਾ ਤੁਸੀਂ ਸਾਡੇ ਤੋਂ ਕਿੱਥੇ ਵੀ ਬੈਠੇ ਹੋ ਆਨਲਾਈਨ ਵੀ ਮੰਗਵਾ ਸਕਦੇ ਹੋ, ਹਨਾ। ਤੁਹਾਡਾ ਕੱਪੜਾ ਤੁਹਾਡੇ ਘਰ ਪਹੁੰਚ ਜਾਏਗਾ। ਤੁਸੀਂ ਸਾਡੇ ਨਾਲ ਜਿਹੜਾ ਹੈਗਾ WhatsApp ਤੇ ਮੈਸੇਜ ਵਗੈਰਾ ਕਰਕੇ ਗੱਲ ਕਰ ਸਕਦੇ ਹੋ। ਆਪਣੇ ਕੋਲੇ ਜਿਹੜਾ ਹੈਗਾ ਸਾਰਾ ਵਧੀਆ ਬ੍ਰਾਂਡ, ਵਧੀਆ ਘਰਾਂ ਦਾ, ਮਿੱਲਾਂ ਦਾ ਕੱਪੜਾ ਹੁੰਦਾ ਜੀ। ਆਪਾਂ ਜਿਹੜਾ ਹੈਗਾ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਵੀ ਆਪਣੇ ਕੋਲੇ ਹੁਣ ਕੀ ਕੀ ਵੈਰਾਈਟੀ ਆਈ ਹੈ, ਕੀ ਕੀ ਜਿਹੜਾ ਹੈਗਾ ਰੇਟ ਦੇ ਵਿੱਚ ਆਈ ਹੈ, ਕਿਉਂਕਿ ਆਪਣੇ ਕੋਲੇ ਕੱਪੜਾ ਆਉਂਦਾ ਜਾਂਦਾ ਰਹਿੰਦਾ ਜੀ, ਹਨਾ। ਇੱਥੇ ਬਹੁਤ ਜਲਦੀ ਜਿਹੜਾ ਹੈਗਾ ਕੱਪੜਾ ਸੋਲਡ ਹੋ ਜਾਂਦਾ। ਤੁਸੀਂ ਜੇ ਮੈਸੇਜ ਕਰਨਾ ਤਾਂ ਜਲਦੀ ਕਰਿਆ ਕਰੋ, ਤੇ ਕਈ ਵਾਰੀ ਲੇਟ ਹਨਾ ਕੱਪੜਾ ਨਹੀਂ ਰਹਿੰਦਾ ਜੀ। ਆਹ ਲਓ ਜੀ, ਪਹਿਲਾਂ ਜਿੱਦਾਂ ਇਹ ਆਪਣੇ ਕੋਲੇ ਇਹ ਦੇਖੋ, ਇਹ ਵਾਲੇ ਸੂਟ ਹੁੰਦੇ ਨੇ, ਜਿੱਦਾਂ ਰਾਮ ਟੈਕਸ ਪਸ਼ਮੀਨਾ ਕਹਿ ਦਈਏ ਹਨਾ, ਜਾਂ ਸਾਹਿਬਾ ਦੇ, ਜਾਂ ਇਹ ਵਾਲੇ ਏਕੇ ਟੈਕਸ ਦੇ, ਇਹ ਵਾਲੇ ਆਪਣੇ ਕੋਲੇ ਇਟਾਲੀਅਨ ਵੂਲ ਦੇ ਜਿਹੜੇ ਹੈਗੇ ਨੇ ਸੂਟ ਹੁੰਦੇ ਆ ਪਸ਼ਮੀਨੇ ਦੇ। ਆ ਦੇਖੋ, ਇਹ ਤਾਂ ਜਿੱਦਾਂ ਸਿਮਰ ਦੇ ਵਿੱਚ ਆ ਗਿਆ। ਆ ਦੇਖੋ, ਨੇੜੇ ਲਾ ਕੇ ਮੈਂ ਤੁਹਾਨੂੰ ਕੈਮਰਾ ਦਿਖਾ ਦਾਂਗੀ। ਇਹ ਸਿਮਰ ਦੇ ਵਿੱਚ ਆ ਗਿਆ। ਇਹਨੂੰ ਤੁਸੀਂ ਮੈਚਿੰਗ ਵੀ ਬਣਵਾ ਸਕਦੇ ਹੋ, ਇਹ ਸਾਡੇ ਤੋਂ ਆਲ ਓਵਰ ਵੀ ਲੈ ਸਕਦੇ ਹੋ। ਆ ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈਗਾ ਇਹਦੇ ਨਾਲ ਜਿਹੜਾ ਹੈਗਾ। ਆ ਦੇਖੋ, ਅਸੀਂ ਨਾਲ ਜਿਹੜਾ ਹੈਗਾ ਮੈਚਿੰਗ ਸੂਟ ਵੀ ਦੇ ਦਿੰਨੇ ਆ, ਤੇ ਜਿਹੜੇ ਹੈਗੇ ਨੇ ਆਲ ਓਵਰ ਵੀ ਤੁਸੀਂ ਬਣਵਾ ਸਕਦੇ ਹੋ। ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ ਇਹਦੇ 'ਚ। ਜਿਹੜਾ ਹੈਗਾ ਆਫ ਵਾਈਟ ਦੇ ਉੱਪਰ ਆਇਆ, ਇਹ ਵਾਈਨ ਜਿਹਾ ਕਲਰ ਹੈਗਾ ਆ। ਆ ਦੇਖੋ, ਇਹ ਵਾਲਿਆ ਸੂਟ ਬਹੁਤ ਜ਼ਿਆਦਾ ਪਸੰਦ ਕਰਿਆ ਗਿਆ। ਇਹ ਆਪਣੇ ਸਾਰੇ ਸੇਲ ਹੋ ਗਏ ਸੀਗੇ, ਇਹ ਦੁਬਾਰਾ ਆਪਾਂ ਨੂੰ ਥੋੜੇ ਜਿਹੇ ਕਲਰ ਹੀ ਮਿਲੇ ਨੇ। ਆ ਦੇਖੋ, ਆਪਾਂ ਨੇ ਦੁਬਾਰਾ ਮੰਗਵਾਇਆ। ਇਹ ਜਿੱਦਾਂ ਬਲੈਕ ਆ ਗਿਆ ਹਨਾ, ਇਹ ਮਹਿਰੂਨ ਆ ਗਿਆ। ਇਹਦੇ 'ਚ ਜਿਹੜੇ ਹੈਗੇ ਇਹ ਪਸ਼ਮੀਨੇ ਦੇ ਵਿੱਚ ਸਾਰੇ ਜਿਹੜੇ ਹੈਗੇ ਡਿਜ਼ਾਈਨ ਹੈਗੇ ਇਹਦੇ ਵਿੱਚ ਆਪਣੇ ਕੋਲੇ। ਇਹ ਤੁਹਾਨੂੰ ਸਾਡੇ ਕੋਲੋਂ ਪਲੇਨ ਵੀ ਮਿਲ ਜਾਣਗੇ, ਪ੍ਰਿੰਟ ਵੀ ਤੁਸੀਂ ਲੈ ਸਕਦੇ ਹੋ, ਪਲੇਨ ਵੀ ਲੈ ਸਕਦੇ ਹੋ, ਜਾਂ ਆਪਣੇ ਕੋਲੇ ਆ ਦੇਖੋ ਬਿਲਕੁਲ ਪਲੇਨ ਜਿਹੜਾ ਵਰਕ ਵਾਲਾ ਉਹ ਵੀ ਹੁੰਦਾ ਆ। ਤੁਸੀਂ ਮੈਚਿੰਗ ਕਰਕੇ ਵੀ ਜਿੱਦਾਂ ਮਰਜ਼ੀ ਲੈ ਸਕਦੇ ਹੋ। ਇਹਦੇ ਨਾਲ ਦੇ ਆਪਣੇ ਕੋਲੇ ਕਾਫੀ ਦੇਖੋ ਮਾਲ ਆਇਆ, ਕਾਫੀ ਇੱਧਰ ਵੀ ਪਿਆ, ਇੱਧਰ ਵੀ ਪਿਆ, ਕਾਫੀ ਮਾਲ ਆਇਆ ਹੋਇਆ। ਆਪਾਂ ਥੋੜਾ ਜਿਹਾ ਜਿੱਦਾਂ ਹਨਾ ਉਹ ਦਿਖਾ ਦਿੰਨੇ ਆ ਵੀ ਆਪਣੇ ਕੋਲੇ ਕੀ ਕੀ ਚੀਜ਼ ਆ ਰਹੀ ਹੈ। ਤੁਸੀਂ ਬਾਕੀ ਆਪਣੇ ਸ਼ਾਪ ਤੇ ਆ ਕੇ ਹਨਾ ਜਿਹੋ ਜਿਹਾ ਮਰਜ਼ੀ ਕੱਪੜਾ ਖਰੀਦ ਸਕਦੇ ਹੋ। ਕੋਟਰੇਜ ਵੀ ਬਹੁਤ ਜ਼ਿਆਦਾ ਜਿਹੜੀ ਹੈਗੀ ਸੇਲ ਹੋ ਰਹੀ ਹੈ। ਕੋਟਰੇਜ ਵੀ ਆਪਣੇ ਕੋਲ ਬਹੁਤ ਜ਼ਿਆਦਾ ਜਿਹੜਾ ਹੈਗਾ ਭਾਰੀ ਗਿਣਤੀ ਦੇ ਵਿੱਚ ਆਈ ਹੋਈ ਹੈਗੀ, ਤੁਸੀਂ ਉਹ ਵੀ ਸਾਡੇ ਕੋਲੋਂ ਖਰੀਦ ਸਕਦੇ ਹੋ। ਇਹ ਆਪਾਂ ਨੇ ਕਿਸੇ ਦਾ ਮੈਚਿੰਗ ਸੂਟ ਬਣਾ ਕੇ ਦੇਣਾ, ਦੇਖੋ ਜਿੱਦਾਂ ਉਹਨਾਂ ਨੇ ਪਸੰਦ ਕਰੇ।
ਇਹ ਸੂਟ ਤੁਹਾਨੂੰ ਸਾਡੇ ਕੋਲੋਂ ਕਾਫੀ ਕਾਫੀ ਮਿਲ ਜਾਣਗੇ। ਬਾਕੀ ਆਪਣੇ ਕੋਲੇ ਕਟਰਾਈ ਜਿਹੜੀ ਹੈਗੀ ਬਹੁਤ ਜ਼ਿਆਦਾ ਸੇਲ ਹੋ ਰਹੀ ਹੈ ਜੀ। ਕਟਰਾਈ ਆਪਣੇ ਕੋਲੇ ਦੁਪੱਟਿਆਂ ਨਾਲ ਵੀ ਹੋ ਰਹੀ ਹੈ, ਵਿਦਆਊਟ ਦੁਪੱਟਾ ਵੀ ਹੋ ਰਹੀ ਹੈ। ਆ ਦੇਖੋ, ਇਹ ਜਿੱਦਾਂ ਦੁਪੱਟਾ ਸੂਟ ਆ ਗਏ। ਪਹਿਲਾਂ ਅਸੀਂ ਥੋੜ੍ਹੇ ਜਿਹੇ ਲਾਈਟ ਕਲਰ ਮੰਗਵਾਏ ਸੀਗੇ, ਉਹਦੇ ਉੱਤੋਂ ਬਹੁਤ ਭੈਣਾਂ ਦੇ ਮੈਸੇਜ ਆਏ ਹਨਾ, ਤੇ ਬਾਕੀ ਆਪਣੇ ਕੋਲੇ ਵੀ ਭੈਣਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਉਹਨਾਂ ਦਾ ਕਹਿਣਾ ਸੀ ਕਿ ਥੋੜ੍ਹੇ ਜਿਹੇ ਡਾਰਕ ਕਲਰ ਵੀ ਮੰਗਵਾ ਕੇ ਦਿਓ। ਆ ਦੇਖੋ, ਇਹ ਆਪਾਂ ਨੇ ਜਿੱਦਾਂ ਪਰਪਲ ਕਲਰ ਦੇ ਵਿੱਚ ਮੰਗਵਾਇਆ ਕਟਰਾਈ ਦਾ ਸੂਟ। ਦੇਖੋ ਕਿੰਨਾ ਸੋਹਣਾ ਜਿਹੜਾ ਹੈਗਾ ਪ੍ਰਿੰਟ ਹੈਗਾ ਆ। ਆ ਦੇਖੋ, ਇਹ ਵਾਲਾ ਬਹੁਤ ਵਧੀਆ ਵਾਲੀ ਕਟਰਾਈ ਹੈ, ਇਹ ਬਹੁਤ ਵਧੀਆ ਵਾਲੀ ਕਟਰਾਈ ਹੈ, ਬਿਲਕੁਲ ਇਹ ਖਰਾਬ ਨਹੀਂ ਹੁੰਦਾ। ਪਸ਼ਮੀਨੇ ਦੀਆਂ ਜਿਹੜੀਆਂ ਹੈਗੀਆਂ ਸਲਵਾਰਾਂ ਲੱਗੀਆਂ ਹੋਈਆਂ ਨੇ, ਕੋਈ ਇਹਨਾਂ ਤੇ ਬੁਰ ਵਗੈਰਾ ਨਹੀਂ। ਇਹਦੇ ਵਿੱਚ ਕਲਰ ਜਿਹੜੇ ਹੈਗੇ ਨੇ ਜੀ ਆਪਣੇ ਕੋਲੇ। ਆ ਦੇਖੋ, ਜਿੱਦਾਂ ਇਹ ਪੀਕੌਕ ਗਿਆ, ਬਹੁਤ ਸੋਹਣਾ ਹੈ ਇਹ ਵੀ ਕਲਰ। ਇਹਦੀ ਬਾਟਮ ਹੈਗੀ ਹੈ ਵਿੱਚ, ਇਹਦਾ ਦੁਪੱਟਾ ਹੈਗਾ। ਇਹ ਵੀ ਬਹੁਤ ਜ਼ਿਆਦਾ ਜਿਹੜੇ ਹੈਗੇ ਨੇ ਸੂਟ ਸੇਲ ਹੋ ਰਹੇ ਨੇ। ਤੇ ਬਾਕੀ ਆਪਣੇ ਕੋਲੇ ਜਿੱਦਾਂ ਆਲ ਓਵਰ ਸੂਟ ਵੀ ਮਿਲ ਜਾਣਗੇ ਜੀ। ਜੇ ਤੁਸੀਂ ਵਿਦਆਊਟ ਦੁਪੱਟਾ ਲੈਣਾ ਚਾਹੁੰਦੇ ਹੋ, ਮੈਚਿੰਗ ਸੂਟ ਵੀ ਮਿਲ ਜਾਣਗੇ। ਆ ਦੇਖੋ, ਐਦਾਂ ਜਿਹੜੇ ਹੈਗੇ ਨੇ, ਇਹਨਾਂ ਦੀ ਤੁਸੀਂ ਮੈਚਿੰਗਾਂ ਵੀ ਬਣਾ ਸਕਦੇ ਹੋ ਬਲੂ ਨਾਲ। ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਸੂਟ ਹੈਗਾ ਆ। ਦੇਖੋ, ਇਸ ਤਰ੍ਹਾਂ ਤੁਸੀਂ ਸਾਡੇ ਤੋਂ ਮੈਚਿੰਗ ਵੀ ਲੈ ਸਕਦੇ ਹੋ, ਆਲ ਓਵਰ ਵੀ ਲੈ ਸਕਦੇ ਹੋ, ਉਹ ਤੁਹਾਡੀ ਚੋਇਸ ਹੈ। ਆ ਦੇਖੋ, ਜਿੱਦਾਂ ਇਹ, ਆ ਦੇਖੋ, ਇਸ ਤਰ੍ਹਾਂ ਮੈਚਿੰਗ ਸੂਟ ਹੈਗਾ। ਇਹਦੇ ਨਾਲ ਦੇ ਤੁਹਾਨੂੰ ਸਾਡੇ ਕੋਲੋਂ ਦੁਪੱਟੇ ਵਾਲੇ ਸੂਟ ਵੀ ਮਿਲ ਜਾਣਗੇ। ਆ ਦੇਖੋ, ਇਹਦੇ ਨਾਲ ਦਾ ਸੇਮ ਪ੍ਰਿੰਟ ਹੈਗਾ ਆ। ਇਹ ਆਪਣਾ ਜਿਹੜਾ ਹੈਗਾ ਦੁਪੱਟਾ ਸੂਟ ਹੈ। ਆ ਇਹਦਾ ਦੁਪੱਟਾ ਪਿਆ ਹੈਗਾ। ਆ ਦੇਖੋ, ਸੇਮ ਸੂਟ ਮਿਲੂਗਾ, ਪਰ ਇਹ ਤੁਸੀਂ ਸਾਡੇ ਤੋਂ ਵਿਦਆਊਟ ਦੁਪੱਟਾ ਵੀ ਲੈ ਸਕਦੇ ਹੋ, ਦੁਪੱਟੇ ਵਾਲਾ ਵੀ ਲੈ ਸਕਦੇ ਹੋ। ਮਸਲੀਨ ਦਾ ਜਿਹੜਾ ਹੈਗਾ ਡਿਜੀਟਲ ਪ੍ਰਿੰਟ ਦਾ ਦੁਪੱਟਾ ਹੋਊਗਾ, ਪੂਰਾ ਫੁੱਲ ਸਾਈਜ਼ ਦਾ। ਆ ਦੇਖੋ, ਕਿੰਨੇ ਸੋਹਣੇ ਦੁਪੱਟੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਦੁਪੱਟੇ ਨੇ। ਜਿੱਦਾਂ ਮਰਜ਼ੀ ਸਰਦੀਆਂ ਦੀਆਂ ਜਿਵੇਂ ਕਹਿ ਦਈਏ ਬਹੁਤ ਵਧੀਆ ਆਈਟਮਾਂ ਨੇ ਇਹ, ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਇਹ ਦੁਪੱਟੇ ਵਾਲੇ ਵੀ ਹੈਗੇ ਆ ਜੀ, ਇਹ ਵਿਦਆਊਟ ਦੁਪੱਟਾ ਵੀ ਹੈਗੇ ਆ। ਦੁਪੱਟੇ ਵਾਲਿਆਂ 'ਚ ਜਿਵੇਂ ਇੱਕ ਪ੍ਰਿੰਟ ਆਹ ਹੋ ਗਿਆ ਤੇ ਦੂਜਾ ਪ੍ਰਿੰਟ ਇਹ ਹੋ ਗਿਆ, ਇੱਕ ਤੀਜਾ ਪ੍ਰਿੰਟ ਤੁਹਾਨੂੰ ਹੋਰ ਦਿਖਾਵਾਂਗੇ। ਦੁਪੱਟੇ 'ਚ ਵੀ ਜਿਹੜੇ ਹੈਗੇ ਨੇ ਆਪਣੇ ਕੋਲੇ ਤਿੰਨ ਡਿਜ਼ਾਈਨ ਆਏ ਆ। ਆਹ ਦੇਖੋ, ਜਿੱਦਾਂ ਇਹ ਵਾਲਾ ਸੂਟ ਹੋ ਗਿਆ, ਦੇਖੋ ਜਿੱਦਾਂ ਇਹ ਡਾਰਕ ਨੇਵੀ ਹੋ ਗਿਆ ਹਨਾ, ਇਹ ਥੋੜ੍ਹਾ ਜਿਹਾ ਦੇਖੋ ਨੀਲੇ ਕਲਰਾਂ ਦਾ ਵੀ ਕਿੰਨਾ ਫਰਕ ਹੈ। ਆਹ ਥੋੜ੍ਹਾ ਜਿਹਾ ਹੋਰ ਜਿਹੜਾ ਹੈਗਾ ਨੀਲਾ ਹੋ ਗਿਆ, ਉਹ ਥੋੜ੍ਹਾ ਜਿਹਾ ਹੋਰ ਹੋ ਗਿਆ ਜੀ। ਕਲਰਾਂ ਕਲਰਾਂ ਦਾ ਥੋੜ੍ਹਾ ਥੋੜ੍ਹਾ ਫਰਕ ਹੈਗਾ ਆ। ਆਹ ਦੇਖੋ, ਇਹਦਾ ਦੁਪੱਟਾ ਇਹ ਵਾਲਾ ਹੈ। ਪੂਰੇ ਫੁੱਲ ਸਾਈਜ਼ ਦੇ ਦੁਪੱਟੇ ਨੇ। ਬਹੁਤ ਜ਼ਿਆਦਾ ਸੋਹਣੇ ਸੂਟ ਜਿਹੜੇ ਹੈਗੇ ਨੇ, ਇਹ ਬਹੁਤ ਜ਼ਿਆਦਾ ਪਸੰਦ ਕਰੇ ਗਏ ਨੇ। ਆਪਣੇ ਇਹ ਜਿਹੜੇ ਹੈਗੇ ਨੇ 2 ਦਿਨਾਂ ਦੇ ਵਿੱਚ ਮਾਲ ਜਿਹੜਾ ਹੈਗਾ ਸੋਲਡ ਹੋ ਗਿਆ ਸੀ ਜੀ ਪਹਿਲਾਂ, ਬਹੁਤ ਜਲਦੀ ਜਿਹੜਾ ਹੈਗਾ, ਕਿਉਂਕਿ ਜਦੋਂ ਵਧੀਆ ਚੀਜ਼ ਹੁੰਦੀ ਹੈ ਹਨਾ, ਬ੍ਰਾਂਡ ਦੀ ਹੁੰਦੀ ਹੈ, ਉਹ ਚੀਜ਼ਾਂ ਜਿਹੜਾ ਹੈਗਾ ਭੈਣਾਂ ਖਰੀਦ ਹੀ ਲੈਂਦੀਆਂ ਨੇ। ਤੇ ਬਾਕੀ ਆਪਣੇ ਕੋਲੇ ਦੇਖੋ, ਸਾਡੇ ਕੋਲੇ ਹੁੰਦੇ ਆ ਸਾਰੇ ਬ੍ਰਾਂਡ ਜੀ, ਜਿੱਦਾਂ ਰਾਮਟੈਕਸ ਹੋ ਗਿਆ, ਏਕੇ ਟੈਕਸ ਹੋ ਗਿਆ, ਪ੍ਰਗਤੀ ਹੋ ਗਈ। ਇਹ ਪ੍ਰਗਤੀ ਦੇ ਸੂਟ ਨੇ। ਇਹਦੇ ਨਾਲ ਦਾ ਜਿਹੜਾ ਹੈਗਾ ਇੱਕ ਸੂਟ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ।
ਇਹਦੇ 'ਚ ਕਲਰ ਜਿਹੜੇ ਹੈਗੇ ਚਾਰ ਮਿਲਣਗੇ ਤੁਹਾਨੂੰ ਸਾਡੇ ਕੋਲੋਂ। ਆ ਦੇਖੋ, ਪਹਿਲਾਂ ਤੁਸੀਂ ਫੋਟੋ ਦੇਖ ਸਕਦੇ ਹੋ। ਇਹ ਓਰੀਜਨਲ ਚ ਸੂਟ ਹੈ, ਇਹ ਬਿਲਕੁਲ ਵੀ ਜਿਹੜਾ ਹੈਗਾ ਕੋਈ ਬੁਰ ਵਗੈਰਾ ਨਹੀਂ ਆਉਂਦਾ, ਖਰਾਬ ਨਹੀਂ ਹੁੰਦਾ ਹੈਗਾ, ਮੈਚਿੰਗ ਸੂਟ ਨੇ ਜੀ। ਆ ਦੇਖੋ, ਮੈਂ ਤੁਹਾਨੂੰ ਖੋਲ ਕੇ ਚੈੱਕ ਕਰਵਾ ਦਾਂਗੀ। ਆ ਦੇਖੋ, ਇਸ ਤਰ੍ਹਾਂ ਹਜੇ ਜਿਹੜੇ ਮੈਂ ਤੁਹਾਡੇ ਸਾਹਮਣੇ ਖੋਲ ਰਹੀ ਹਾਂ, ਮੈਂ ਇਹ ਖੋਲੇ ਵੀ ਨਹੀਂ ਹੈਗੇ ਸੂਟ। ਆ ਦੇਖੋ, ਇਸ ਤਰ੍ਹਾਂ ਦੀ ਜਿਹੜੀ ਹੈਗੀ, ਦੇਖੋ ਹਲਕੇ ਜਿਹੇ ਪ੍ਰਿੰਟ ਵਾਲੀਆਂ ਜਿਹੜੀਆਂ ਹੈਗਾ ਸਲਵਾਰਾਂ ਲੱਗੀਆਂ ਹੋਈਆਂ ਨੇ। ਇਹ ਵਾਲਾ ਜਿੱਦਾਂ ਕਮੀਜ਼ ਹੈਗਾ, ਦੇਖੋ ਵਿੱਚ ਜਿਹੜਾ ਸਾਰਾ ਥ੍ਰੈਡ ਦਾ ਵਰਕ ਹੋਇਆ ਹੋਇਆ, ਸਿੱਪੀ ਤੇ ਥ੍ਰੈਡ ਦਾ ਵਰਕ ਹੋਇਆ ਹੋਇਆ ਜੀ ਸਾਰਾ। ਵਿੱਚ ਜਿਹੜਾ ਹੈਗਾ ਨਾ ਸੌਰੀ ਜਿਹੜੇ ਹੈਗੇ ਸਟੋਨ ਵਗੈਰਾ ਲੱਗੇ ਹੋਏ ਆ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ ਇਹ, ਬਹੁਤ ਜ਼ਿਆਦਾ ਸੋਹਣਾ ਸੂਟ। ਐਦਾਂ ਹੀ ਜਿਹੜਾ ਹੈਗਾ ਘੇਰਾ ਪਿਛਲਾ ਵੀ ਬਣਿਆ ਹੋਇਆ। ਆ ਦੇਖੋ, ਪਿਛਲਾ ਘੇਰਾ ਵੀ ਉਦਾਂ ਹੀ ਬਣਿਆ ਹੋਇਆ, ਮੂਹਰਲਾ ਵੀ ਬਣਿਆ ਹੋਇਆ। ਇਹਦੇ ਕਲਰ ਬਹੁਤ ਜ਼ਿਆਦਾ ਸੋਹਣੇ ਨੇ। ਆ ਦੇਖੋ, ਮੈਂ ਤੁਹਾਨੂੰ ਦੁਪੱਟਾ ਚੈੱਕ ਕਰਵਾ ਦਾਂਗੀ। ਦੁਪੱਟੇ ਵੀ ਇਹਨਾਂ ਦੇ ਪੂਰੇ ਫੁੱਲ ਸਾਈਜ਼ ਦੇ, ਇੰਨੇ ਸੋਹਣੇ ਦੁਪੱਟੇ ਨੇ ਜਿੰਨੇ ਵੀ ਤੁਸੀਂ ਕਹਿ ਲਓ। ਆ ਲਓ, ਪੂਰੇ ਫੁੱਲ ਸਾਈਜ਼ ਦੇ ਦੁਪੱਟੇ ਨੇ ਜੀ। ਦੇਖੋ ਕਿੰਨੇ ਸੋਹਣੇ ਦੁਪੱਟੇ ਨੇ, ਬਹੁਤ ਹੀ ਜ਼ਿਆਦਾ ਸੋਹਣੇ ਦੁਪੱਟੇ ਨੇ। ਜਿੱਦਾਂ ਦਾ ਕਮੀਜ਼ ਤੇ ਪ੍ਰਿੰਟ ਹੈਗਾ ਆ, ਉਦਾਂ ਦਾ ਜਿਹੜਾ ਹੈਗਾ ਸੂਟ ਤੇ ਪ੍ਰਿੰਟ ਹੈਗਾ ਉਦਾਂ ਦਾ। ਇਹਦੇ ਕਲਰ ਚੈੱਕ ਕਰ ਸਕਦੇ ਹੋ ਤੁਸੀਂ। ਆ ਦੇਖੋ, ਜਿੱਦਾਂ ਇਹ ਵਾਲਾ ਵਾਈਨ ਜਿਹਾ ਕਲਰ ਆ ਗਿਆ, ਥੋੜਾ ਜਿਹਾ ਹੋਰ ਹੀ ਸ਼ੇਡ ਜਿਹਾ। ਆਹ ਮਸਟਰਡ ਆ ਗਿਆ ਜੀ, ਪੀਲਾ ਮਸਟਰਡ ਜਿਹਾ। ਇਹ ਜਿੱਦਾਂ ਪਿੰਕ ਜਿਹਾ ਆ ਗਿਆ ਨਾ, ਆਪਾਂ ਇਹਨੂੰ ਪਿੰਕ ਕਹਿ ਸਕਦੇ ਹਾਂ, ਗਾਜਰੀ ਜਿਹਾ, ਜਿਵੇਂ ਗਾਜਰੀ ਜਿਹਾ ਕਹਿ ਦਈਏ ਆਪਾਂ, ਉਹ ਵਾਲਾ ਕਲਰ। ਕਲਰ ਸਾਰੇ ਇਹਨਾਂ ਦੇ ਨਵੇਂ ਜਿਹੇ ਕਲਰ ਨੇ। ਇਹਦੇ ਵਿੱਚ ਜਿਹੜਾ ਹੈਗਾ ਤੁਸੀਂ, ਕਿਉਂਕਿ ਸਾਰਿਆਂ ਨੂੰ ਪਤਾ ਜੀ ਪ੍ਰਗਤੀ ਦੇ ਸੂਟ ਕਦੇ ਵੀ ਖਰਾਬ ਨਹੀਂ ਹੁੰਦੇ। ਬਹੁਤ ਸੋਹਣਾ ਕੱਪੜਾ ਹੁੰਦਾ ਇਹ, ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ। ਤੁਸੀਂ ਜਿਵੇਂ ਮਰਜ਼ੀ ਇਹਨੂੰ ਹੰਢਾਓ ਸੂਟ ਨੂੰ, ਖਰਾਬ ਨਹੀਂ ਹੁੰਦਾ। ਇਹ ਆਪਣੇ ਕੋਲੇ ਜਿਹੜਾ ਹੈਗਾ ਮਾਈਆਂ ਵਾਲਾ ਆਇਆ ਜੀ। ਆਹ ਦੇਖੋ, ਮਾਈਆਂ ਵਾਲੇ ਜਿਹੜੇ ਹੈਗੇ ਨੇ, ਕਿੰਨਾ ਸੋਹਣਾ ਪ੍ਰਿੰਟ ਹੈ। ਅਸੀਂ ਆਲ ਓਵਰ ਮੰਗਾਏ ਆ। ਇਹਨਾਂ ਦੇ ਦੁਪੱਟੇ ਜਿਹੜੇ ਹੈਗੇ ਨੇ ਪ੍ਰਿੰਟਡ ਦੁਪੱਟੇ ਨੇ। ਇਹਨਾਂ ਦਾ ਪ੍ਰਿੰਟ ਜਿਹੜਾ ਹੈਗਾ ਬਰੀਕ ਆਊਗਾ ਜੀ। ਇਹ ਅਸੀਂ ਬਰੀਕ ਪ੍ਰਿੰਟ ਦੇ ਮੰਗਾਏ ਨੇ ਮਾਈਆਂ ਵਾਸਤੇ। ਇਹਨਾਂ ਦੇ ਵੀ ਤੁਹਾਨੂੰ ਸਾਡੇ ਕੋਲੋਂ ਕਲਰ ਮਿਲ ਜਾਣਗੇ। ਆਹ ਦੇਖੋ, ਸਾਰੇ ਜਿਹੜੇ ਹੈਗੇ ਨੇ, ਸਾਰੇ ਕੱਲੇ ਕੱਲੇ ਸੂਟਾਂ ਤੇ ਜਿਵੇਂ ਆਪਾਂ ਕਹਿ ਦਈਏ ਮੋਹਰਾਂ ਹੈਗੀਆਂ ਨੇ। ਬਾਕੀ ਕਿਹੋ ਜਿਹਾ ਵੀ ਕੱਪੜਾ ਤੁਸੀਂ, ਸਾਡੇ ਕੋਲ ਸਾਰੇ ਤਰ੍ਹਾਂ ਦਾ ਹੁੰਦਾ। ਜਿੱਦਾਂ ਇਹ ਵਾਲਾ ਆ ਰਿਹਾ ਵੈਲਵਟ ਦਾ, ਦੇਖੋ ਇਹ ਜਿਹੜਾ ਵਧੀਆ ਵਾਲਾ, ਇੱਕ ਤਾਂ ਇਹਦੇ ਵਿੱਚ ਘੱਟ ਦਾ ਵੀ ਸੇਲ ਹੋਈ ਜਾ ਰਿਹਾ ਹੈ ਨਾ। ਇਹ ਅਸੀਂ 350 ਦਾ ਦਿੰਦੇ ਹਾਂ, ਓਰੀਜਨਲ ਹੈ। ਜਿੱਦਾਂ ਅਸੀਂ ਸਾਡੇ ਕੋਲ ਉਰੇ ਵੀ ਸਟੂਡੈਂਟ ਲੈ ਕੇ ਆਉਂਦੇ ਨੇ, ਪਹਿਲਾਂ ਅਸੀਂ ਮੜਵਾਏ ਆ ਕਿਸੇ ਦੇ ਸੂਟ, ਬਿਲਕੁਲ 1.5-1.5 ਮੀਟਰ ਦੀਆਂ ਸਲਵਾਰਾਂ ਨੇ ਇਹ ਸਾਡੇ ਕੋਲੇ। ਵੱਡੇ ਪਣੇ ਦੇ ਵਿੱਚ 1.75 ਮੀਟਰ ਦੀ ਸਲਵਾਰ ਹੋਊਗੀ। ਬਹੁਤ ਸੋਹਣਾ ਕੱਪੜਾ ਹੈ। ਇਹ ਅਸੀਂ 350 ਦਾ ਦੇ ਰਹੇ ਹਾਂ, ਤੁਸੀਂ ਇਹ ਵੀ ਸਾਡੇ ਕੋਲੋਂ ਲੈ ਸਕਦੇ ਹੋ। ਇੱਕ ਇਹਦੇ ਵਿੱਚ ਕੋਟਰੇਜ ਆਉਂਦੇ ਆ, ਉਹ ਵੀ ਆਪਣੇ ਕੋਲੇ ਹੈਗੀ ਹੈ। ਮਤਲਬ ਕਿ ਓਰੀਜਨਲ ਨਹੀਂ, ਉਹਦੀ ਨਕਲ ਕਹਿ ਦਈਏ ਜਿੱਦਾਂ। ਆਹ ਦੇਖੋ, ਇਹ ਸਿੰਪਲ ਕਟਰਾਈ ਆਪਣੀ, ਇਹ ਵੀ ਆਪਾਂ ਨੇ ਦੁਬਾਰਾ ਜਿਹੜਾ ਹੈਗਾ ਪ੍ਰਿੰਟ ਮੰਗਵਾਇਆ। ਇਹ ਵੀ ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹਦੇ 'ਚ। ਆਹ ਦੇਖੋ, ਕਲਰ ਦਿਖਾ ਦਾਂਗੀ ਮੈਂ ਤੁਹਾਨੂੰ। ਦੇਖੋ ਕਿੰਨੇ ਕਿੰਨੇ ਸੋਹਣੇ ਕਲਰ ਨੇ। ਇਹ ਵੀ ਆਪਣੇ ਬਹੁਤ ਜਲਦੀ ਜਿਵੇਂ ਆਪਾਂ ਕਹਿ ਦਈਏ ਸੇਲ ਹੋਏ ਨੇ, ਆਪਾਂ ਦੁਬਾਰਾ ਮੰਗਵਾਏ ਆ। ਕਟਰਾਈ ਬਹੁਤ ਜ਼ਿਆਦਾ ਜਿਹੜੀ ਹੈਗੀ ਸੇਲ। ਬਾਕੀ ਆਪਣੇ ਕੋਲੇ ਹਰ ਇੱਕ ਤਰ੍ਹਾਂ ਦਾ ਕੱਪੜਾ ਮਿਲਦਾ ਜੀ। ਤੁਸੀਂ ਹੈਂਡ ਵਰਕ ਸੂਟ ਖਰੀਦਣਾ ਚਾਹੁੰਦੇ ਹੋ ਜਾਂ ਦੇਣ ਲੈਣ ਵਾਲੇ ਜਾਂ ਕੁੜਤੇ ਪਜਾਮੇ ਜਾਂ ਲਾਈਨਿੰਗਾਂ ਵਗੈਰਾ, ਆਪਣੇ ਕੋਲੇ ਪੱਗਾਂ ਦੇ ਵੀ ਸਾਰੇ ਕਲਰ ਹੁੰਦੇ ਆ। ਤੁਸੀਂ ਜਿੱਦਾਂ ਦੇ ਮਰਜ਼ੀ ਜਿਹੜੇ ਹੈਗੇ ਸੂਟ ਲੈ ਸਕਦੇ ਹੋ। ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਥਰੈੱਡ ਵਰਕ ਵਾਲਾ ਸੂਟ ਤਿਆਰ ਕਰਾਉਣਾ ਜਾਂ ਹੈਂਡ ਵਰਕ ਸੂਟ ਕਰਾਉਣਾ ਜਾਂ ਆਰੀ ਵਰਕ ਕਰਵਾਉਣਾ ਜਾਂ ਨੀਡਲ ਵਰਕ ਕਰਵਾਉਣਾ, ਉਹ ਆਪਾਂ ਹਰ ਇੱਕ ਤਰ੍ਹਾਂ ਦੇ ਵਰਕ ਵੀ ਕਰਵਾਉਣੇ ਆ। ਤੁਸੀਂ ਉਹ ਵੀ ਸਾਡੇ ਤੋਂ ਤਿਆਰ ਕਰੇ ਹੋਏ ਵੀ ਲੈ ਸਕਦੇ ਹੋ। ਜੇ ਤੁਸੀਂ ਆਪਣੀ ਪਸੰਦ ਦਾ ਡਿਜ਼ਾਈਨ ਦਿਖਾ ਕੇ ਸਾਨੂੰ ਤਿਆਰ ਕਰਵਾਉਣਾ ਚਾਹੁੰਦੇ ਹੋ, ਅਸੀਂ ਉਹ ਵੀ ਜਿਹੜਾ ਹੈਗਾ ਤਿਆਰ ਕਰਵਾ ਕੇ ਦੇ ਦਾਂਗੇ। ਆਪਾਂ ਇੱਕ ਵਾਰੀ ਦੁਬਾਰਾ ਫੇਰ ਤੁਹਾਨੂੰ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ ਆ Kaur Sandhu Boutique and Beauty Saloon, Dhuri, Barnala Road ਦੇ ਉੱਪਰ ਹੈ ਜੀ। ਕੱਕੜਾਲ ਚੌਂਕ ਵੀ ਕਹਿੰਦੇ ਆ ਇਹਨੂੰ, ਬਰਨਾਲਾ ਰੋਡ ਵੀ ਉਹੀ ਹੈ, ਇੱਕੋ ਹੀ ਰੋਡ ਹੈਗਾ। ਤੇ ਜਿਹੜਾ ਨੇੜੇ ਪੈ ਜਾਂਦਾ ਜੀ ਗੁਰਦੁਆਰਾ ਕਲਗੀਧਰ ਸਾਹਿਬ ਦਸ਼ਮੇਸ਼ ਨਗਰ, ਉਹਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ ਆਪਣਾ ਬੁਟੀਕ ਹੈਗਾ ਆ। ਉੱਥੋਂ ਤੁਹਾਨੂੰ ਸਾਡਾ ਬੋਰਡ ਲੱਗਿਆ ਵੀ ਦਿਖ ਜਾਏਗਾ। ਬਾਕੀ ਤੁਸੀਂ ਸਾਨੂੰ ਫੋਨ ਵਗੈਰਾ ਕਰਕੇ ਆਇਆ ਕਰੋ ਜੀ, ਕਈ ਵਾਰੀ ਪਰਾਂ ਹੁਣ ਉਰਾਂ ਹੁੰਦੇ ਆ, ਵੈਸੇ ਤਾਂ ਜਿਹੜਾ ਹੈਗਾ ਆਪਣਾ ਬੁਟੀਕ ਤੇ ਹੀ ਹੁੰਦੇ ਆ, ਹਨਾ। ਜਿਵੇਂ ਆਪਾਂ ਹਰ ਇੱਕ ਤਰ੍ਹਾਂ ਦੇ ਬੱਚਿਆਂ ਨੂੰ ਟ੍ਰੇਨਿੰਗ ਵੀ ਦਿੰਦੇ ਆ ਸਿਲਾਈ ਦੀ, ਕਿਹੋ ਜਿਹੀ ਵੀ ਕੁਛ ਵੀ ਸਿੱਖਣਾ ਚਾਹੁੰਦੇ ਨੇ ਸਿਲਾਈ ਦੇ ਵਿੱਚ, ਹਨਾ, ਚਾਹੇ ਉਹ ਸਰਾਰਾ ਸੂਟ, ਚਾਹੇ ਉਹ ਗਰਾਰਾ suit, palazzo suit, salwar suit, simple suit, designer suit, ਕੁਛ ਵੀ ਤੁਸੀਂ ਸਾਡੇ ਕੋਲੋਂ ਸਿੱਖਣਾ ਚਾਹੁੰਦੇ ਹੋ, ਆਪਾਂ ਟ੍ਰੇਨਿੰਗ ਵੀ ਦਿੰਦੇ ਹਾਂ। ਉਹ ਆਪਣੇ ਕੋਲੇ ਸਵੇਰੇ ਜਿਹੜੇ ਹੈਗੇ ਨੇ ਸਟੂਡੈਂਟ ਵੀ ਹੁੰਦੇ ਆ ਕਾਫੀ, ਕਾਫੀ ਸਟੂਡੈਂਟ ਆਪਣੇ ਤੋਂ ਕੰਮ ਸਿੱਖ ਰਹੇ ਆ ਜੀ ਤੇ ਉਹਨਾਂ ਨੂੰ ਸਮਝ ਵੀ ਲੱਗ ਰਹੀ ਹੈ ਬਹੁਤ ਵਧੀਆ। ਜਿਹੜੇ ਸਟੂਡੈਂਟ ਸਾਡੇ ਪਹਿਲਾਂ ਦੇ ਲੱਗੇ ਆ, ਬਹੁਤ ਸੋਹਣਾ ਕੰਮ ਕਰ ਵੀ ਰਹੇ ਆ। ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦੇ ਕੋਰਸ ਕਰਨਾ ਚਾਹੁੰਦੇ ਹੋ, ਸਾਡੇ ਕੋਲੋਂ ਕਰ ਸਕਦੇ ਹੋ। ਕਿਸੇ ਵੀ ਤਰ੍ਹਾਂ ਦੇ ਤੁਸੀਂ ਸਰਟੀਫਿਕੇਟ ਲੈਣਾ ਚਾਹੁੰਦੇ ਹੋ, ਉਹ ਵੀ ਸਾਡੇ ਕੋਲੋਂ ਲੈ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।